ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ। ਘਰੇਲੂ ਪਰਿਵਾਰ ਦੇ ਘਰੋਂ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਦੀ ਤੁਹਾਨੂੰ ਜਾਣਕਾਰੀ ਤੁਹਾਡੇ ਰੂਬਰੂ ਕਰਨੀ ਆ। ਪਹਿਲਾ ਸੂਆ ਇਹ ਝੋਟੀ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਹੈ, ਵਧੀਆ ਬਾਈ ਜੀ। ਹਾਂਜੀ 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 ਵਧੀਆ ਵਧੀਆ ਠੀਕ।
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਹੈ? ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਨਾਮ ਸੁਖਵੀਰ ਸਿੰਘ ਹੈ ਜੀ।
ਸੁਖਵੀਰ ਸਿੰਘ। ਸੁਖਵੀਰ ਬਾਈ, ਘਰ ਦਾ ਐਡਰੈਸ ਕੀ ਆ ਵੀਰੇ?
ਆਪਣਾ ਮੇਨ ਇੱਥੇ ਪਿਆਰੇ ਕੀ ਅ, ਕਰਿਆਨਾ ਸਟੋਰ ਆ, ਕਰਿਆਨਾ ਹੱਟੀ।
ਪਿਆਰਾ ਪਿਆਰੇ ਕੇ ਕਰਿਆਨਾ ਸਟੋਰ ਹੈ ਤੇ ਟੈਂਕੀ ਵੀ ਪਾਣੀ ਵਾਲੀ ਨੇੜੇ ਰਹੇ।
ਹਾਂ ਹਾਂ, ਉਹ ਹਾਂ, ਵਾਟਰ ਬਾਕਸ ਟੈਂਕੀ ਦੇ ਕੋਲ ਨੇੜੇ ਰਹਿ ਗਏ।
ਠੀਕ ਹੈ ਬਾਈ, ਓਕੇ।
ਹਾਂਜੀ
ਅੱਛਾ ਸੁਖਵੀਰ ਬਾਈ, ਜਿਹੜੀ ਝੋਟੀ ਵੇਚਣੀ ਆ ਆਪਾਂ, ਇਹ ਪਹਿਲਣ ਆ ਬਾਈ?
ਹਾਂਜੀ ਹਾਂਜੀ, ਪਹਿਲਾਂ ਨਾ ਬਾਈ।
ਕਿੰਨੀ ਉਮਰ ਹੁੰਦੀ ਬਾਈ?
ਇਹ ਬਸ ਤਿੰਨ ਸਵਾ ਤਿੰਨ ਸਾਲ ਆ ਜੀ।
ਠੀਕ ਹੈ, ਦੰਦ ਤਾਂ ਨਹੀਂ ਵੇਖੇ ਹੋਣੇ ਫਿਰ ਹਨਾ?
ਨਹੀਂ, ਦੰਦ ਨਹੀਂ ਦੇਖੇ।
ਓਕੇ, ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਇਹਦੇ ਹਫਤਾ ਪਿਆ ਜੀ ਹੁਣ।
ਹਫਤਾ ਪਿਆ। ਕਿਹੜੇ ਸੀਮਨ ਦੀ ਇਹ ਆਪ ਆ ਵੀਰੇ?
ਇਹ ਆਪ ਬਈ ਆਪਾਂ ਕੱਟੀ ਅ, ਲਿਆਂਦੀ ਸੀ ਰਿਸ਼ਤੇਦਾਰੀ ਚੋਂ, ਚੰਗੇ ਸੀਮਨ ਦੀ ਸੀ ਉਹਨਾਂ ਦੀ ਆਪਦੀ।
ਠੀਕ ਆ ਬਾਈ,
ਹਾਂ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਸੋਲਾਂ ਕੁ ਲੀਟਰ ਸੀਗੇ।
ਠੀਕ ਆ ਬਾਈ।
ਹਾਂਜੀ, ਹਫਤਾ ਪਿਆ ਜੀ ਹਫ਼ਤਾ।
ਅੱਛਾ, ਤੇ ਦਿਨ ਕਿੰਨੇ ਪਏ ਆ ਇਹਦੇ ਹਜੇ? ਹਫਤਾ ਪਿਆ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਰੇਟ ਇੱਕ ਚਾਲੀ ਕਰਦੇ ਬਾਈ।
ਇੱਕ ਚਾਲੀ ਮਾਣ ਤਾਣ ਹੋ ਜੂਗਾ ਇਹਦੇ ਵਿੱਚ।
ਹਾਂਜੀ, ਹੋ ਜੂਗਾ ਜੀ।
ਇਹ ਤੇ ਟੀਕਾ ਐਤਕੀ ਕਿਹੜਾ ਭਰਾਤਾ ਇਹਨੂੰ ਬਾਈ?
ਨਾਭੇ ਵਾਲੇ ਬੁੱਲ ਦਾ ਜੀ।
ਨਾਭੇ ਵਾਲੇ ਪੁੱਲ ਦਾ। ਠੀਕ ਆ ਵੀਰੇ, ਤੇ ਇੱਕ ਚਾਲੀ ਚੋਂ ਮਾਣ ਤਾਣ ਕਰ ਦੇਗਾ ਵੀਰੇ?
ਹਾਂਜੀ ਹਾਂਜੀ, ਕਰ ਦਾਂਗੇ ਬਾਈ।
ਠੀਕ ਆ, ਨੰਬਰ ਦਈ ਸੁਖਵੀਰ ਬਾਈ ਆਪਣਾ
ਆਪਣਾ ਛਿਆਸੀ ਨੌ ਨੜਿਨਵੇਂ ਸੱਠ ਇੱਕ ਤਰਤਾਲੀ, ਛਿਆਸੀ ਨੌ ਨੜਿਨਵੇਂ ਸੱਠ ਇੱਕ ਤਰਤਾਲੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਆ ਵੀਰੇ, ਤੋਰੇ ਪਰ ਕੱਢੀ ਬਾਹਰ ਨੂੰ ਬਾਈ, ਖੋਲੀ ਮਾੜਾ।
ਠੀਕ।
ਚੱਲ ਬਾਈ ਤੋਰ ਲੈ ਵੀ ਮਿੱਤਰੋ, ਪਹਿਲਣ ਕੱਟੀ ਆ, ਸਵਾ ਕੁ ਤਿੰਨ ਸਾਲ ਦੀ ਇਹਦੀ ਉਮਰ ਆ ਸਾਰੀ। ਹਜੇ ਦਿਨ ਦੇ ਬਾਈ ਅੱਠ ਤਾਂ ਹਜੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ ਤੇ ਦੋ ਉੱਪਰ ਰਹਿ ਗਏ, ਦਸਾਂ ਕੁ ਦਿਨਾਂ ਦੀ ਕੱਚੀ ਮੰਨ ਲਿਓ। ਲੇਵੇ ਲੂਵੇ ਦੀ ਬਰੀਕੀ ਬੜੀ ਚੰਗੀ ਆ, ਮਾਰਕਿੰਗ ਬਿਲਕੁਲ ਜਾਇਜ਼, ਪੱਟਾਂ ਦੇ ਸੰਨ ਵਾਲਾ ਲੇਵਾ ਵਾ ਇਹਨੂੰ ਲੱਗਾ ਹੋਇਆ ਜਿੰਨੀ ਹੈਗੀ ਆ। ਪਹਿਲਣ ਝੋਟੀ ਆ ਮਿੱਤਰੋ, ਸਵਾ ਕੁ ਜਿਹੜੀ ਇਹਦੀ ਤਿੰਨ ਸਾਲ ਦੇ ਆਸੇ-ਪਾਸੇ ਕਰਕੇ ਉਮਰ ਆ। ਅਡਰ ਉਡਰ ਦੀ ਕੁਆਲਿਟੀ ਚੰਗੀ ਆ, ਬਿਹਤਰੀਨ ਆ ਸਾਰੀ ਜਿੰਨੀ ਹੈਗੀ ਆ। ਝੋਟੀ ਪਲੀ ਸੰਭੀ ਬਹੁਤ ਸੋਹਣੀ ਬਾਈ ਨੇ ਤਿਆਰ ਕੀਤੀ, ਸਿੰਗ ਨਿੱਕਾ ਲੱਗਾ ਜਮਾਂ। ਤੇ ਮਿੱਤਰੋ ਉਮਰ ਦੇ ਹਿਸਾਬ ਨਾਲ ਕੱਦ ਆ ਜਿਹੜਾ ਠੀਕ ਆ, ਪਰ ਹੈ ਦਰਮਿਆਨੇ ਸਾਈਜ਼ ਦੇ ਵਿੱਚ ਆ। ਲੇਵਾ ਭਾਂਡੇ ਦੀ ਬਹੁਤ ਸਾਫ ਸੁਥਰੀ ਝੋਟੀ ਆ, ਦੇਖ ਸਕਦੇ ਆ ਤੁਸੀਂ ਆਪ ਵੀ ਮਿੱਤਰੋ।
ਸੰਨਾਂ
ਆਰਡਰ ਉਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ ਜਿੰਨੀ ਹੈਗੀ ਆ, ਜਿੰਨੀ ਹੈਗੀ ਆ ਕੁਆਲਿਟੀ ਸਾਰੀ ਝੋਟੀ ਦੇ ਵਿੱਚ ਪੂਰੀ ਚੰਗੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਲੇਵਾ ਵੇਖੋ ਕਿਰਾ ਦੀ, ਹੁਣ ਪਿੱਛੋਂ ਵੀ ਇਹਦਾ ਭਰਾ ਵੇਖ ਸਕਦੇ, ਡਰਦੀ ਆ ਥੋੜੀ ਜੀ। ਸੁਖਵੀਰ ਵੀਰ ਦੇ ਕੋਲੇ ਆ, ਮਾਲਾ ਕਲਾਂ ਪਿੰਡ ਦੇ ਵਿੱਚ ਖੜੀ ਹੋਈ ਆ। ਜਿਹੜੇ ਭਰਾ ਨੂੰ ਇਹ ਝੋਟੀ ਜੱਚਦੀ ਆ, ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਜਿਹੜੇ ਭਰਾ ਨੂੰ ਜੱਚਦੀ ਆ ਗੱਲਬਾਤ ਕਰ ਲਿਓ। ਧੰਨਵਾਦ।